ਨਾਭਾ ਦੇ ਸਰਕਾਰੀ ਹਸਪਤਾਲ ਵਿੱਚ ਸਿਹਤ ਮੰਤਰੀ ਵੱਲੋਂ ਅਚਾਨਕ ਚੈਕਿੰਗ ਕਰਕੇ ਮਰੀਜ਼ਾਂ ਦਾ ਹਾਲ ਚਾਲ ਜਾਣਿਆ ਗਿਆ। ਇਸ ਮੌਕੇ ਉਹਨਾਂ ਦਾ ਕਹਿਣਾ ਹੈ ਕਿ ਪੰਜਾਬ ਭਰ ਵਿੱਚ 881 ਮੁਹੱਲਾ ਕਲੀਨਿਕ ਹਨ। ਇਸ ਮੌਕੇ ਉਹਨਾਂ ਦਾ ਕਹਿਣਾ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਭਰ ਦੇ ਲੋਕਾਂ ਨੂੰ ਸਹੂਲਤਾਂ ਦੇਣ ਦੇ ਲਈ ਵਚਨਬੱਧ ਹੈ।
ਮੇਰਾ ਮਕਸਦ ਹੈ ਜੀ ਸਾਰੇ ਹਸਪਤਾਲ ਨੂੰ ਵਿਜ਼ਿਟ ਕਰਕੇ ਜਿਵੇਂ ਸੈਂਟਰ ਹੈ ਇਹਨੂੰ ਸ਼ੁਰੂ ਕਰਨਾ ਔਰ ਮਰੀਜ਼ਾਂ ਨੂੰ ਸਾਰੀ ਸੁਵਿਧਾ ਮਿਲ ਰਹੀ ਹੈ, ਡਾਕਟਰਸ ਵੀ ਦੇਖ ਰਹੇ, ਸਾਰੇ ਪੇਸ਼ੈਂਟ ਦੇਖ ਰਹੇ ਆ, ਬਾਕੀ ਸਾਰਾ ਕੁਝ ਠੀਕ ਹੈ। ਦਵਾਈਆਂ ਮਿਲ ਰਹੀਆਂ ਮਰੀਜ਼ਾਂ ਨੂੰ, ਲੇਕਿਨ 100% ਨਹੀਂ ਮਿਲ ਰਹੀਆਂ। 100% ਦਵਾਈ ਹਸਪਤਾਲਾਂ ਤੋਂ ਦੇਣੀ ਹੈ ਔਰ ਫ੍ਰੀ ਦੇਣੀ ਹੈ। ਜੇ ਲੋੜ ਪੈਗੀ ਤਾਂ ਡਾਕਟਰ ਖਰੀਦ ਕੇ ਦੇਣਗੇ, ਐਸਐਮਓ ਸਾਡੇ ਨਾਲ ਖੜ੍ਹੇ ਆ, ਐਸਐਮਓ ਖਰੀਦ ਕੇ ਦੇਣਗੇ, ਪੇਸ਼ੈਂਟ ਦਵਾਈ ਖਰੀਦਣ ਨਹੀਂ ਜਾਏਗਾ।
ਤੇ ਸਰ, ਸਟਾਫ ਦੀ ਬਹੁਤ ਘਾਟ ਹੈ ਜੀ ਪਿਛਲੇ ਲੰਬੇ ਸਮੇਂ ਤੋਂ।
ਹਾਂ, ਉਹ ਸਟਾਫ ਦੀ ਭਰਤੀ ਚੱਲ ਰਹੀ ਹੈ ਜੀ, ਡਾਕਟਰ ਭਰਤੀ ਕੀਤੇ ਆ। ਹੁਣ ਜਿਹੜੇ ਪੈਰਾਮੈਡਿਕਸ ਦੀ ਵੀ ਕੈਬਨਿਟ ਨੇ ਜਿਹੜੀ ਹੁਣ ਪਰਸੋਂ ਹੋਈ ਹੈ ਨਾ ਕੈਬਨਿਟ, ਉਹਨੇ ਕਲੀਅਰ ਕਰਤੀ ਹੈ ਜੀ ਤੇ ਉਹ ਨਵੀਂ ਭਰਤੀ ਸ਼ੁਰੂ ਹੋ ਰਹੀ ਹੈ ਵੀ ਮਤਲਬ 1.5-2 ਮਹੀਨੇ 'ਚ ਨਵੇਂ ਸਟਾਫ ਵੀ ਆ ਜਾਣਗੇ ਸਾਰੇ।
ਇਹ ਸਾਰਾ ਬਿਲਡਿੰਗ ਨੂੰ ਵੀ ਬੜੀ ਦੇਰ ਹੋ ਗਈ ਜੀ ਤਿਆਰ ਹੋਈ ਨੂੰ।
ਹਾਂ, ਇਹ ਹੁਣ ਸਾਰਾ ਇਹਦਾ ਬਿਜਲੀ ਦਾ ਇਸ਼ੂ ਸੀਗਾ ਜੀ, ਸੌਰਟ ਆਊਟ ਹੋ ਗਿਆ। ਇਹਦੇ ਵਿੱਚ ਵੀ ਹੁਣ ਸ਼ਿਫਟ ਕਰਾਂਗੇ। ਇਹਦੇ ਵਿੱਚ ਬਾਕੀ ਮੈਂ ਸਮਾਨ ਵੀ ਭੇਜਾਂਗਾ, ਨਵੇਂ ਬੈੱਡਸ ਵਗੈਰਾ ਸਾਰੇ, ਆਪਰੇਸ਼ਨ ਥੀਏਟਰ ਦਾ ਸਮਾਨ ਸਾਰਾ ਭੇਜਾਂਗੇ ਔਰ ਇਹਨੂੰ ਜਲਦੀ ਸ਼ੁਰੂ ਕਰਾਂਗੇ 2-3 ਮਹੀਨੇ 'ਚ।
ਤੇ ਮੁਹੱਲਾ ਕਲੀਨਿਕਸ ਦਾ ਸਰ ਹੁਣ ਕੀ ਸਟੇਟਸ ਹੈ ਵੀ ਹੋਰ ਵੱਧ ਰਹੀਆਂ ਨੇ?
ਮੁਹੱਲਾ ਕਲੀਨਿਕ 881 ਹੈ ਜੀ। ਹੁਣ ਸਾਡੀ ਪਹਿਲੀ ਕੋਸ਼ਿਸ਼ ਹੈ ਕਿ ਜਿਹੜੇ ਜਿਹੜੇ ਰੂਰਲ ਡਿਸਪੈਂਸਰੀਜ਼ ਆ ਨਾ ਜੀ, 500 550 ਦੇ ਕਰੀਬ ਹੈ, ਉਹਨਾਂ ਨੂੰ ਵੀ ਇਸੇ ਪੈਟਰਨ ਦੇ ਉੱਤੇ ਜਿਹੜਾ ਸਟਾਫ ਭਰਤੀ ਕਰਕੇ ਤੇ ਉਹਨਾਂ ਨੂੰ ਜਿਹੜੀ ਹੈਗੀ ਹੈ ਦਵਾਈ ਔਰ ਉਹਨਾਂ ਨੂੰ ਸਾਰੇ ਉਹਨਾਂ ਦੇ ਡਾਇਗਨੋਸਟਿਕ ਟੈਸਟ ਉੱਥੇ ਹੋਣ ਲੱਗ ਗਏ। 80 ਦਵਾਈਆਂ, 38 ਟੈਸਟ ਉੱਥੇ ਵੀ ਹੋਣ ਲੱਗ ਜਾਣਗੇ, 550 ਹੋਰ ਐਡ ਹੋ ਜਾਣਗੀਆਂ। ਤੇ ਉਹ ਜਿਹੜਾ ਸਟਾਫ ਹੋਏਗਾ ਉਹਨਾਂ ਨੂੰ ਅਸੀਂ ਜਿਵੇਂ ਨਾਭੇ ਦਾ ਹਸਪਤਾਲ ਹੈ, ਭਾਦਸੋਂ ਦਾ ਹਸਪਤਾਲ ਹੈ, ਇਹਨਾਂ ਜਿਹੜੇ ਨੇੜੇ ਦੇ ਹਸਪਤਾਲ ਉੱਥੇ ਉਹਨਾਂ ਨੂੰ ਲਗਾ ਕੇ ਉੱਥੇ ਵੀ ਸਰਵਿਸਿਜ਼ ਬਿਹਤਰ ਹੋਣਗੀਆਂ, ਸਟਾਫ ਪੂਰਾ ਹੋ ਜਾਏਗਾ।
HealthMinister ਸਰ ਵੱਲੋਂ ਵਿਜ਼ਿਟ ਕੀਤਾ ਗਿਆ ਤੇ ਉਹਨਾਂ ਨੇ ਸਾਰਾ ਜਿਹੜਾ ਹੈਗਾ ਹਸਪੀਟਲ ਦਾ ਕਾਰਗੁਜ਼ਾਰੀ ਦੇਖੀ ਹੈ ਤੇ ਉਹਨਾਂ ਨੇ ਆਪਣਾ ਉਹ ਠੀਕ ਮਹਿਸੂਸ। ਤੇ ਜਿਹੜੀ ਮੈਡੀਸਨ ਹੈ 80% ਮਿਲ ਰਹੀ ਹੈ, ਪਰ ਜਿਹੜੀ 20% ਹੈ ਉਹ ਵੀ ਅਸੀਂ ਕਰਵਾ ਦਾਂਗੇ, ਕਿਉਂਕਿ ਕਈ ਵਾਰ ਜ਼ਿਆਦਾ ਪੇਸ਼ੈਂਟ ਹੁੰਦੇ, ਅਸੀਂ ਆਰਡਰ ਪਾਇਆ ਹੁੰਦਾ, ਇਸ ਕਰਕੇ ਰਹਿ ਜਾਂਦੀ ਹੈ। ਤੇ ਜਿਹੜੀ ਨਵੀਂ ਬਿਲਡਿੰਗ ਹੈ, ਮੇਨ ਉਹਦੀ ਪ੍ਰੋਬਲਮ ਹੈਗੀ ਹੈ ਏਸੀ ਨਹੀਂ ਹੈਗੇ ਤੇ ਜਿਹੜੀ ਹੈਗੀ ਉਹਦੀ ਬਿਜਲੀ ਦੀ ਪ੍ਰੋਬਲਮ ਸੀ ਥੋੜ੍ਹੀ ਜਿਹੀ। ਸਰ ਕਹਿ ਰਹੇ ਸਮਾਨ ਭੇਜ ਦੇਣ ਏਸੀ ਦਾ, ਉਸ ਤੋਂ ਬਾਅਦ ਅਸੀਂ ਸ਼ੁਰੂ ਕਰ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।